ਸੀ ਬਹੁਤ ਹੀ ਮਕਦਸ ਤਰਤੀਬ ਹੈ ਜੀ ਸ੍ਰੀ ਫਤਿਹਗੜ ਸਾਹਿਬ ਆ ਜਿੱਥੇ ਕਲਗੀਧਰ ਪਾਤਸ਼ਾਹ ਪੰਥ ਦੇ ਵਾਲੀ ਅਮਰਤ ਦੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੇ ਛੋਟੇ ਸਾਹਿਬ ਜੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦੇ ਮਾਤਾ ਪਿਤਾ ਉਹਨਾਂ ਨੇ ਇੱਥੇ ਸ਼ਹਾਦਤ ਪ੍ਰਾਪਤ ਕੀਤੀਆਂ ਜਦੋਂ ਨੀਹਾਂ ਦੇ ਵਿੱਚ ਜੜੀਆਂ ਗਿਆ ਜਉਦੇ ਤੋਂ ਪਹਿਲਾਂ ਵੀ ਸਾਹਿਬਜ਼ਾਦਾ ਨੂੰ ਕਿਹਾ ਹੀ ਸਿੱਖੀ ਛੱਡ ਦੋ ਪੀਨ ਮੰਨ ਲਓ ਤੇ ਸਾਹਿਬ ਜਾਦੀਆ ਨੇ ਆਖਿਆ ਸੀ ਹਮਰੇ ਵਲ ਸਰੀਰ ਜਿਮਾਈ ਸੀ ਸਜਾਈ ਪਰ ਸਿਰ ਨਾ ਜਾਈ ਉਹਨਾਂ ਨੇ ਵੀ ਆਖਿਆ ਸੀ ਤੁਸੀਂ ਸਾਡੇ ਸਰੀਰਾਂ ਨੂੰ ਖਤਮ ਕਰ ਸਕਦੇ ਹੋ ਪਰ ਸਿੱਖੀ ਸੋਚ ਨੂੰ ਖਤਮ ਨਹੀਂ ਕਰ ਸਕਦੇ ਇਹ ਕੌਮ ਸ਼ਹੀਦਾਂ ਦੇ ਵਾਰਿਸ ਕੌਮ ਆ ਅੱਜ ਚੜ੍ਹਦੀ ਕਲਾ 'ਚ ਰਹਿਣ ਦੀ ਲੋੜ ਆ ਮੈਂ ਪੈਦਲ ਤੁਰ ਕੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਮਿਲਿਆ ਜਿੰਨਿਆਂ ਨੂੰ ਵੀ ਮਿਲਿਆ ਤੁਹਾਡੇ ਵਰਗੇ ਵੀ ਆਗੇ ਕਈ ਥੋੜੀ ਥੋੜੀ ਕੇਸਾਨੀ ਵੀ ਆਦਮੀ ਕਰਦੇ ਉਪਰਾਨ ਕਰ ਰਹੇ ਆ ਕਿ ਕੇਸ ਰੱਖਾਂਗੇ ਅੱਜ ਲੋੜ ਆ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾਲੀ ਵਿੱਚ ਰਹੀਏ ਪੰਥ ਚੜ੍ਹਦੀ ਕਲਾ ਚ ਗੁਰੂ ਪਾਤਸ਼ਾਹ ਦੇ ਆਸ਼ੇ ਮੁਤਾਬਕ ਚੱਲੀਏ ਸਾਂਝੇ ਪਰਿਵਾਰ ਵਾਂਗ ਚੱਲੀਏ ਮੈਂ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰਕੌਰ ਜੀ ਭਾਈ ਮੋਤੀ राम ਮਹਿਰਾ ਜੀ ਤੇ ਉਹਨਾਂ ਦੇ ਪਰਿਵਾਰਾਂ ਦੀਆਂ ਸ਼ਹਾਦਤਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਅੱਜ ਲੋੜ ਆ ਇੱਕ ਮੁੱਠ ਹੋਣ ਦੀ ਔਰ ਇੱਕ ਮੁੱਠ ਹੋ ਕੇ ਪੰਥ ਦੀ ਚੜ੍ਹਦੀ ਕਲਾ ਦੇ ਪੰਜਾਬ ਦੀ ਚੜ੍ਹਦੀ ਕਲਾ ਲਈ ਤਤ ਪਰ ਹੋਣੀ। ਤੁਹਾਡੀ ਇੱਕ ਵੀਡੀਓ ਵੀ ਸਾਡੇ ਅੱਜ ਡਰਾਈ ਡੇ ਦੀ ਜਿਹੜੀ ਬੰਦ ਕੀਤੀ ਗਿਆ ਉਹਨ ਲੈ ਕੇ ਕੀ ਕਹੋਗੇ ਜਿਹੜੇ ਸ਼ਰਾਬ ਦੇ ਠੇਕੇ ਉਹਨਾਂ ਦੇ ਵਿੱਚ ਬੰਦ ਹੋਣਗੇ। ਤੁਸੀਂ ਦੱਸੋ। ਵੈਸੇ ਤੇ ਸਾਬ ਜਾਦਿਆਂ ਦੀ ਸ਼ਹਾਦਤ ਦੀ ਕਿਸੇ ਨਾਲ ਤੁਲਨਾ ਨਹੀਂ ਹੁੰਦੀ। ਪਰ ਜੇ ਆਮ ਜੇ ਬੰਦੇ ਉਹਨਾਂ ਦਾ ਕੋਈ ਜਨਮ ਦੇਣਾ ਜਾਂ ਕੋਈ ਹੋਰ ਦੇਣਵਾ ਉਦੋਂ ਤੇ ਸ਼ਰਾਬ ਦੇ ਠੇਕੇ ਬੰਦ ਹੋ ਸਕਦੇ ਆ। ਤੇ ਸਾਬ ਜਾਦਿਆਂ ਦੀ ਅਦੁੱਤੀ ਸ਼ਹਾਦਤ ਜਿਨ੍ਹਾਂ ਨੇ ਇਹ ਦੁਨੀਆ ਦੀ ਤਕਦੀਰ ਬਦਲੀ ਤੇ ਸਾਬ ਜਾਦਿਆਂ ਦੀ ਸ਼ਹੀਦੀ ਸਭਾ ਤੇ ਉਹਨਾਂ ਨੂੰ ਸਜਦਾ ਕਰਦਿਆ ਕੋਈ ਵੀ ਸਰਕਾਰ ਹੋਵੇ ਘਟੋ ਘਟ ਪੰਜਾਬ ਦੇ ਵਿੱਚ ਸ਼ਹਾਦਤਾਂ ਵਾਲੇ ਜਨਾਂ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਆ ਇਹ ਮੇਰੇ ਖਿਆਲ ਤੋਂ ਨਹੀਂ ਪਹਿਲਾ ਹੈਗਾ ਮੈਂ ਕੱਲ ਤੁਰਿਆ ਜਾਣਾ ਸੀ ਤੇ ਮੈਂ ਆਪਣੇ ਸੁਭਾਅ ਮੁਤਾਬਕ ਇੱਕ ਨੌਜਵਾਨ ਨੂੰ ਮਿਲਿਆ ਉਹਨੇ ਤੱਕਤੀ ਪੜ੍ਹੀ ਉਹਦੇ ਤੇ ਲਿਖਿਆ ਸੀ ਤੇ ਮੈਨੂੰ ਕਹਿੰਦਾ ਜਹੇਦਾਰ ਜੀ ਤੁਸੀਂ ਇਹ ਗੱਲ ਕੌਮ ਸਾਹਮਣੇ ਰੱਖੋ ਤੋਂ ਮੈਂ ਨੌਜਵਾਨ ਦੀ ਗੱਲ ਰੱਖੀ ਤੇ ਮੇਰੀ ਵੀ ਇੱਛਾ ਵਾ ਕਿ ਜਦੋਂ ਸਾਬਜਾਦਿਆਂ ਦੇ ਸ਼ਹੀਦੀ ਦਿਨ ਹੋਣ ਇਹ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਸ਼ਰਾਬੰਦੀ ਚਾਹੀਦੀ ਸ਼ਰਾਬ ਦੇ ਠੇਕੇ ਸਿਗਰਟ ਬੀੜੀ ਤਮਾਕੂ ਦੀਆਂ ਦੁਕਾਨਾਂ ਇਹ ਬੰਦ ਚਾਹੀਦੀਆਂ ਵਾ ਤੇ ਸਾਬਜਾਦਿਆਂ ਨੂੰ ਸੱਚੇ ਦਿਲੋਂ ਸਜਦੇ ਕਰਨੀ ਚਾਹੀਦੀ ਜਤ ਜੀ ਇੱਡੀ ਵੱਡੀ ਮੱਕਦਮਾ ਆਬਦੁੱਦ ਪਿੰਡ ਸਰਕਾਰ ਹਾਲੇ ਵੀ ਵੀਰਵਾ ਦੇ ਵਿਖਾਰੀ ਆ ਇਹ ਨਾਮ ਕੇਂਜ ਅੰਕੇ ਅੰਕੇ ਪੰਥ ਕੀ ਮਨਾ ਰਿਆ ਪੰਥ ਮਨਾ ਰਿਹਾ ਸਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸਰਕਾਰਾਂ ਜੋ ਮਰਜ਼ੀ ਕਰੀ ਜਾਣ ਪੰਥ ਸਾਧ ਦੇ ਦਿਹਾੜੇ ਮਨਾਉਂਗਾ ਤੇ ਮਨਾ ਰਿਹਾ ਸਦੀਆਂ ਤੋਂ ਇਹ ਸਾਡੀ ਰਵਾਇਤ ਆ ਆ ਦਲ ਪੰਥ ਗੁਰੂਕੀਆਂ ਫੌਜਾਂ ਗੁਰੂ ਕੇ ਸਿੱਖ ਸੰਗਤਾਂ ਕਿੰਨੇ ਉਤਸ਼ਾਹ ਨਾਲ ਸਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਅੱਜ ਲੋੜ ਆ ਪਾਤਸ਼ਾਹ ਦੇ ਹੁਕਮਾਂ ਦੇ ਚੱਲਣ ਦੀ ਸਿੱਖੀ ਨੂੰ ਅੰਦਰੋਂ ਧਾਰਨ ਕਰਨ ਦੀ ਸਾਬਤ ਸੂਰਤ ਹੋਣ ਦੀ ਬਾਣੀ ਬਾਣੇ ਦੇ ਧਾਰਨੀ ਹੋਣ ਦੇ ਵਾਹਿਗੁਰੂ ਜੀ ਕਾ ਖਾਲਸਾ